ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਗੱਲਬਾਤ ਅੱਜ ਦੀ ਬੜੀ ਹੀ ਦਿਲਚਸਪ ਹੈ। ਗੱਲ ਕਰਨੀ ਹੈ ਸਿੱਧੂ ਮੂਸੇਵਾਲੇ ਦਾ ਜੋ ਨਵਾਂ ਗੀਤ ਆਇਆ 410, ਇਹਦੇ ਵਿੱਚ ਕੀ ਹੈ ਤੇ 410 ਦਾ ਮਤਲਬ ਇਹ ਕੀ ਹੈ ਤੇ ਕੌਣ ਹੈ ਗਾਣਾ ਪੇਸ਼ ਕਰਨ ਵਾਲਾ ਸਨੀ ਮਾਲਟਨ। ਤਾਂ ਦੋਸਤੋ, ਵੀਡੀਓ ਸਾਰੀ ਸੁਣਨਾ ਤੇ ਅੱਗੇ ਵੀ ਸ਼ੇਅਰ ਕਰਨਾ, ਔਰ ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ 410 ਦੇ ਬਾਰੇ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਉਹਨਾਂ ਦਾ ਨਵਾਂ ਗਾਣਾ ਜਾਰੀ ਹੋ ਗਿਆ। ਇਹ ਗਾਣਾ ਮਸ਼ਹੂਰ ਰੈਪਰ ਸਨੀ ਮਾਲਟਨ ਦੇ ਨਾਲ ਕੋਲੈਬੋਰੇਸ਼ਨ ਕੀਤਾ ਗਿਆ ਹੈ। ਤਾਂ ਸਨੀ ਮਾਲਟਨ ਨਾਲ ਹੀ ਮਰਹੂਮ ਸਿੱਧੂ ਮੂਸੇਵਾਲੇ ਨੇ ਆਪਣਾ ਆਖਰੀ ਗਾਣਾ ਆਪਣੀ ਮੌਤ ਤੋਂ 4 ਦਿਨ ਪਹਿਲਾਂ ਜਾਰੀ ਕੀਤਾ ਸੀ। ਸਨੀ ਨੇ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਇੰਸਟਾਗ੍ਰਾਮ ਉੱਤੇ ਆਪਣੀ ਇੱਕ ਭਾਵੁਕ ਪੋਸਟ ਵਿੱਚ ਲਿਖਿਆ ਸੀ ਕਿ ਉਹ ਸਿੱਧੂ ਮੂਸੇਵਾਲੇ ਦੇ ਮੈਸੇਜ ਦੀ ਉਡੀਕ ਕਰ ਰਹੇ ਸਨ। ਹੁਣ ਉਹਨਾਂ ਦੇ ਜਾਣ ਮਗਰੋਂ ਉਹ ਪਹਿਲਾਂ ਵਰਗੇ ਨਹੀਂ ਰਹਿਣਗੇ। ਸਿੱਧੂ ਮੂਸੇਵਾਲੇ ਦੀ ਮੌਤ ਮਗਰੋਂ ਜਾਰੀ ਹੋਣ ਵਾਲਾ ਇਹ ਛੇਵਾਂ ਗੀਤ ਹੈ। ਤਾਂ ਦੋਸਤੋ, ਸਨੀ ਮਾਲਟਨ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਤੇ ਉਹਦੇ ਰਿਸ਼ਤੇ ਬਾਰੇ ਵੀ ਗੱਲ ਕਰਦੇ ਹਾਂ। ਹੁਣ ਆਪਾਂ 410 ਦਾ ਕੀ ਮਤਲਬ ਹੈ। ਪੰਜਾਬੀ ਗਾਇਕ sidhumoosewala ਤੇ ਕੈਨੇਡੀਅਨ ਰੈਪਰ ਸਨੀ ਮਾਲਟਨ ਦਾ ਨਵਾਂ ਗੀਤ 410 ਰਿਲੀਜ਼ ਹੋ ਚੁੱਕਿਆ ਹੈ। ਸੁਣਨ ਵਾਲੇ ਸਰੋਤਿਆਂ ਵਿੱਚ ਇਹ ਜਾਣਨ ਦੀ ਉਤਸੁਕਤਾ ਹੈ ਕਿ 410 ਦਾ ਮਤਲਬ ਕੀ ਹੈ। ਸਿੱਧੂ ਦਾ ਇਹ ਗੀਤ ਮੁੱਖ ਤੌਰ ਤੇ ਕੈਨੇਡਾ ਦੇ ਓਨਟਾਰੀਓ ਸੂਬੇ ਦੇ ਬਰੈਂਪਟਨ ਸ਼ਹਿਰ ਤੇ ਆਧਾਰਿਤ ਹੈ। ਬਰੈਂਪਟਨ ਸ਼ਹਿਰ ਪੰਜਾਬੀ ਭਾਈਚਾਰੇ ਦਾ ਗੜ੍ਹ ਹੈ ਤੇ sidhumoosewala ਵੀ ਉੱਥੇ ਰਹਿੰਦਾ ਹੁੰਦਾ ਸੀ। ਇਸ ਗੀਤ ਵਿੱਚ ਸਿੱਧੂ ਅਤੇ ਮਾਲਟਨ ਨੇ ਬਰੈਂਪਟਨ ਦੀਆਂ ਕੁਝ ਥਾਵਾਂ ਜਿਵੇਂ ਸ਼ੈਰੀਡਨ ਕਾਲਜ ਦੇ ਪਲਾਜ਼ਾ ਦਾ ਜ਼ਿਕਰ ਕੀਤਾ ਹੈ। ਇਸ ਵੀਡੀਓ 'ਚ ਉਹਨਾਂ ਨੇ 410 ਗੀਤ ਦੇ ਅਧਿਕਾਰਤ ਵੀਡੀਓ 'ਚ 410 ਨਾਰਥ ਤੇ ਸਾਈਨ ਵਾਲੀ ਸੜਕ ਦਿਖਾਈ ਹੈ। ਕੈਨੇਡਾ ਦੇ ਓਨਟਾਰੀਓ ਸੂਬੇ ਦੀ ਅਧਿਕਾਰਤ ਵੈਬਸਾਈਟ ਦੇ ਅਨੁਸਾਰ ਹਾਈਵੇ 410 ਬਰੈਂਪਟਨ ਨੂੰ ਕੈਲੇਡਨ ਸ਼ਹਿਰ ਨਾਲ ਜੋੜਦਾ ਹੈ। ਇਹਦੇ ਵਿੱਚ ਅੱਗੇ ਇਹ ਲਿਖਿਆ ਕਿ ਅੰਡਰਟੇਕਿੰਗ ਦਾ ਉਦੇਸ਼ ਹਾਈਵੇ 410 ਨੂੰ ਬਰੈਂਪਟਨ ਸਿਟੀ ਵਿੱਚ ਬੋਵਾਈਡ ਡਰਾਈਵ ਤੋਂ ਕੈਲੇਡਨ ਟਾਊਨ ਵਿੱਚ ਹਾਈਵੇ 10 ਤੱਕ ਵਧਾਉਣਾ ਹੈ। ਤਾਂ ਜਾਣਕਾਰੀ ਦੇ ਮੁਤਾਬਕ 410 ਹਾਈਵੇ 25 ਕਿਲੋਮੀਟਰ ਦੇ ਕਰੀਬ ਹੈ ਤੇ ਮੁੱਖ ਤੌਰ ਤੇ ਬਰੈਂਪਟਨ ਸ਼ਹਿਰ ਵਿੱਚੋਂ ਲੰਘਦਾ ਹੈ। ਇਹ ਤੋਂ ਪਹਿਲਾਂ ਵੀ ਸਿੱਧੂ ਮੂਸੇਵਾਲੇ ਨੇ ਬਰੈਂਪਟਨ ਸ਼ਹਿਰ ਦੇ ਬੀ ਟਾਊਨ ਨਾਂ ਦਾ ਗੀਤ ਵੀ ਲਿਖਿਆ ਸੀ। 410 ਗਾਣੇ ਵਿੱਚ ਸਿੱਧੂ ਮੂਸੇਵਾਲੇ ਦਾ ਸ਼ੁਰੂਆਤੀ ਬੋਲ ਵੀ ਇਹੀ ਹੈ ਕਿ 410 ਬੀ ਟਾਊਨ ਹੌਲੀ ਹੌਲੀ ਗੱਡੀ ਜਾਵੇ, ਚੋਬਰ ਪਲਾਜ਼ੇ, ਸ਼ੈਰੀਡਨ ਕਾਲਜ ਦਾ ਪਲਾਜ਼ਾ, ਇਹਦੇ ਵਿੱਚ ਗੇੜੇ ਕੱਢੀ ਜਾਵੇ।
ਅੱਗੇ ਸਿੱਧੂ ਨੇ ਇਸ ਹਾਈਵੇ ਤੇ ਪੈਂਦੇ ਹੋਰ ਕਸਬੇ ਸਟੀਲ ਐਵੇਨਿਊ ਤੇ ਮਕਲੌਗਨ ਦਾ ਵੀ ਜ਼ਿਕਰ ਕੀਤਾ ਹੈ। ਇਹ ਤੋਂ ਇਲਾਵਾ ਦੋਸਤੋ, ਇਸ ਗਾਣੇ ਵਿੱਚ ਸਿੱਧੂ ਮੂਸੇਵਾਲੇ ਨੇ ਪੰਜਾਬੀ ਗਾਇਕ ਬਲਕਾਰ ਅਣਖੀਲੇ ਦਾ ਵੀ ਜ਼ਿਕਰ ਕੀਤਾ ਹੈ। ਤਾਂ ਜਿਵੇਂ 410 ਉੱਥੇ ਰੋਡ ਹੈ ਨਾ, ਹਾਈਵੇ, ਇਹ ਉਵੇਂ ਹੈ ਦੋਸਤੋ ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਗੇੜੀ ਰੂਟ ਹੈ। ਹਾਂਜੀ, ਤੇ 8, 9, 10, 11 ਸੈਕਟਰ ਜਿਹੜਾ ਉੱਥੇ ਗੇੜੀ ਰੂਟ ਹੈ ਜਿਵੇਂ, ਹੈ ਨਾ, ਉੱਦਾਂ ਇਹ ਕੈਨੇਡਾ ਦੇ ਵਿੱਚ ਹੈ। ਤਾਂ ਹੁਣ ਮਾਲਟਨ ਪੰਜਾਬੀ ਮੂਲ ਦੇ ਕੈਨੇਡੀਅਨ ਰੈਪਰ ਹੈ ਸਨੀ ਮਾਲਟਨ। ਸਨੀ ਇੱਕ ਆਪਣੇ ਇੰਟਰਵਿਊ ਦੇ ਵਿੱਚ ਖੁਦ ਦੱਸਦਾ ਕਿ ਉਹਦਾ ਅਸਲੀ ਨਾਂ ਸੰਦੀਪ ਸਿੰਘ ਸਿੱਧੂ ਹੈ। ਸਨੀ ਦਾ ਜਨਮ ਟੋਰਾਂਟੋ 'ਚ ਹੋਇਆ ਸੀ। ਪ੍ਰਵੀਨ ਕੌਰ ਸਿੱਧੂ ਨਾਲ ਵਿਆਹਿਆ ਸਨੀ ਨੇ ਗ੍ਰੈਜੂਏਸ਼ਨ ਤੱਕ ਆਪਣੀ ਪੜ੍ਹਾਈ ਕੈਨੇਡਾ ਤੋਂ ਹੀ ਕੀਤੀ ਹੈ। ਤਾਂ ਉਹ ਦੱਸਦਾ ਹੈ ਕਿ ਬਚਪਨ ਤੋਂ ਹੀ ਉਹਨੇ ਰੈਪ ਮਿਊਜ਼ਿਕ ਸੁਣਿਆ। ਉਹ ਸਾਲ 2012 ਤੋਂ ਸਰਗਰਮ ਰੈਪਰ ਨੇ ਅਤੇ ਦਾ ਬਰਾਊਨ ਬੁਆਏ ਰੈਪਰ ਵਜੋਂ ਵੀ ਜਾਣੇ ਜਾਂਦੇ ਆ। ਉਹ ਆਪਣੇ ਗੀਤਾਂ ਜੱਟੀਏ, You Know 'Bout Me, Hot Boy, Don't Worry ਅਤੇ ਦੀ ਵਨ ਕਰਕੇ ਜਾਣੇ ਜਾਂਦੇ ਆ। 2018 ਦੇ ਵਿੱਚ ਬਿਗ ਬਰਡ ਮਿਊਜ਼ਿਕ ਨਾਲ ਆਪਣਾ ਕਾਪੀ ਕੈਟ ਗੀਤ ਜਾਰੀ ਕਰਨ ਤੋਂ ਬਾਅਦ ਉਹਨੇ ਫਿਰ ਸਿੱਧੂ ਮੂਸੇਵਾਲੇ ਨਾਲ ਕਈ ਗੀਤ ਰਿਲੀਜ਼ ਕੀਤੇ। ਤਾਂ sidhumoosewala ਨਾਲ ਰਿਸ਼ਤਾ ਤੇ ਵਿਵਾਦ ਵੀ ਹੋਇਆ। ਤਾਂ ਸਾਲ 2019 ਚ ਇਹਨਾਂ ਦੋਹਾਂ ਦੇ ਵਿਚਕਾਰ ਵਿਵਾਦ ਛਿੜਿਆ ਤੇ ਸਿੱਧੂ ਮੂਸੇਵਾਲੇ ਤੇ ਸਨੀ ਮਾਲਟਨ ਦਰਮਿਆਨ ਇੱਕ ਵਾਰ ਦੂਰੀਆਂ ਵੀ ਆ ਗਈਆਂ ਸੀ। ਦੋਵਾਂ ਨੇ ਇੱਕ ਦੂਜੇ ਬਾਰੇ ਸੋਸ਼ਲ ਮੀਡੀਆ ਉੱਤੇ ਲਾਈਵ ਹੋ ਕੇ ਸ਼ਬਦੀ ਹਮਲੇ ਵੀ ਕੀਤੇ ਸੀ। ਫਿਰ ਦੋਹਾਂ ਨੇ ਕਾਫੀ ਚਿਰ ਇਕੱਠਿਆਂ ਕੰਮ ਵੀ ਨਹੀਂ ਕੀਤਾ ਸੀ। ਸਨੀ ਨੇ ਗੋਟ ਬਨਾਮ ਮੂਸ ਨਾਮ ਦਾ ਟਰੈਕ ਵੀ ਕੱਢਿਆ ਸੀ। ਫਰਵਰੀ 2022 ਚ ਦੋਵਾਂ ਨੇ ਆਪਣੇ ਮਨ ਮੁਟਾਵ ਖਤਮ ਕਰ ਲਏ ਅਤੇ ਯੰਗਸਟ ਇੰਚਾਰਜ ਨਾਮ ਦਾ ਟਰੈਕ ਜਾਰੀ ਕੀਤਾ। ਹਾਲਾਂਕਿ ਬਾਅਦ ਚ ਮਾਲਟਨ ਨੇ ਮਾਫੀ ਮੰਗ ਕੇ ਸਿੱਧੂ ਨਾਲ ਸੁਲ੍ਹਾ ਕਰ ਲਈ ਸੀ। ਦੋਵਾਂ ਨੇ ਇੱਕ ਵਾਰ ਫਿਰ ਤੋਂ ਇਕੱਠਿਆਂ ਕੰਮ ਕਰਨਾ ਸ਼ੁਰੂ ਕਰਤਾ। ਹਾਲਾਂਕਿ ਸੋਸ਼ਲ ਮੀਡੀਆ ਉੱਤੇ ਜਿਹੜੀ ਚਰਚਾ ਇਹ ਛਿੜੀ ਕਿ ਦੋਵਾਂ ਦਾ ਕੋਈ ਸਟੈਂਡ ਨਹੀਂ ਹੈ, ਜੋ ਇੰਨਾ ਲੜ ਕੇ ਵੀ ਫੇਰ ਇਕੱਠੇ ਹੋ ਗਏ ਨੇ। ਪਰ ਇਹ ਗੱਲ ਕੋਈ ਬਹੁਤੀ ਚੰਗੀ ਨਹੀਂ ਹੈਗੀ ਸਟੈਂਡ ਵਾਲੀ। ਉਹ ਦੋਵੇਂ ਮਤਲਬ ਕਿ ਉਹਨਾਂ ਦਾ ਭਰਾਵਾਂ ਵਾਲਾ ਪਿਆਰ ਸੀ ਮੇਰੇ ਮੁਤਾਬਕ ਤਾਂ, ਜਿਨ੍ਹਾਂ ਨੇ ਆਪਣੇ ਮਨਮੁਟਾਵ ਖਤਮ ਕੀਤੇ ਤੇ ਵਾਪਸ ਫੇਰ ਇਕੱਠੇ ਹੋ ਗਏ। ਇੱਕ ਮਿਸਾਲ ਹੈ ਯਾਰ ਇਹ ਕੋਈ ਮਾੜੀ ਗੱਲ ਥੋੜ੍ਹਾ ਹੈ। ਤਾਂ ਮਾਲਟਨ ਨੇ ਇਸ ਬਾਰੇ ਆਪਣੀ ਪੋਸਟ ਵਿੱਚ ਵੀ ਲਿਖਿਆ ਸੀ ਕਿ ਅਸੀਂ ਸਾਡੇ ਵਿੱਚ ਵਾਪਰੀਆਂ ਸਾਰੀਆਂ ਬੇਤੁਕੀਆਂ ਗੱਲਾਂ ਨੂੰ ਪਾਸੇ ਰੱਖਤਾ ਤੇ ਇੱਕ ਦੂਜੇ ਨੂੰ ਪਰਿਵਾਰ ਸਮਝਿਆ। ਜੇ ਮੈਂ ਉਦੋਂ ਸਟੈਂਡ ਰੱਖ ਲਿਆ ਹੁੰਦਾ ਤਾਂ ਆਪਣੇ ਭਰਾ ਤੋਂ ਮਾਫੀ ਨਾ ਮੰਗੀ ਹੁੰਦੀ, ਤਾਂ ਮੈਂ ਅੱਜ ਕੀ ਕਰ ਲਿਆ ਹੁੰਦਾ, ਦੱਸੋ। ਜਦੋਂ ਸਿੱਧੂ ਮੂਸੇਵਾਲਾ ਕੈਨੇਡਾ 'ਚ ਰਹਿੰਦਾ ਸੀ ਉਦੋਂ ਤੋਂ ਹੀ ਇੱਕ ਦੂਜੇ ਦੇ ਦੋਸਤ ਸੀ। ਅੱਗੇ ਜਾ ਕੇ ਦੋਹਾਂ ਨੇ ਘੱਟੋ ਘੱਟ 10 ਗਾਣਿਆਂ ਵਿੱਚ ਕੋਲੈਬੋਰੇਟ ਕੀਤਾ। ਤਾਂ ਦੋਵਾਂ ਗਾਇਕਾਂ ਨੇ ਆਪਣਾ ਆਖਰੀ ਗਾਣਾ ਇਕੱਠਿਆਂ 25 ਮਈ ਨੂੰ ਜਾਰੀ ਕੀਤਾ ਸੀਗਾ।
ਤਾਂ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਸਨੀ ਮਾਲਟਨ ਨੇ ਇੱਕ ਭਾਵੁਕ ਇੰਸਟਾਗ੍ਰਾਮ ਪੋਸਟ ਵਿੱਚ ਕਿਹਾ, ਉਹ ਕਹਿੰਦਾ ਕਿ ਮੈਂ ਹੁਣ ਕਦੇ ਵੀ ਪਹਿਲਾਂ ਵਰਗਾ ਨਹੀਂ ਰਹਾਂਗਾ। ਮੈਂ ਪਿਛਲੇ 24 ਘੰਟਿਆਂ ਤੋਂ ਇੱਥੇ ਬੈਠਾ ਆਪਣੀਆਂ ਯਾਦਾਂ ਦੇਖ ਰਿਹਾ, ਖਾਸ ਕਰਕੇ ਇਹ ਵੀਡੀਓ, ਕਿਉਂ ਰੱਬਾ ਕਿਉਂ ਤੂੰ ਮੇਰਾ ਭਰਾ ਮੈਥੋਂ ਕਿਉਂ ਖੋਹ ਲਿਆ। ਮੈਂ ਸੰਗੀਤ ਵਿੱਚ ਨਾ ਤਾਂ ਤੈਥੋਂ ਬਿਨਾਂ ਕੁਝ ਸੀ ਤੇ ਨਾ ਹੋਵਾਂਗਾ। ਮੈਂ ਜੋ ਵੀ ਅੱਜ ਹਾਂ ਤੇਰੀ ਬਦੌਲਤ ਹਾਂ। ਰੈਪਰ ਨੇ ਅੱਗੇ ਲਿਖਿਆ, ਮੈਂ ਹਰ ਰੋਜ਼ ਤੇਰੇ ਕਿਸੇ ਮੈਸੇਜ ਜਾਂ ਮਿਸਡ ਕਾਲ ਨਾਲ ਉੱਠਦਾ ਹਾਂ। ਪਿਛਲੇ 2 ਦਿਨਾਂ ਤੋਂ ਮੈਂ ਤੇਰੇ ਆਨਲਾਈਨ ਹੋਣ ਦੀ ਉਡੀਕ ਕੀਤੀ ਹੈ, ਭਾਵੇਂ ਮੈਨੂੰ ਪਤਾ ਕਿ ਹੁਣ ਤੂੰ ਕਦੇ ਆਨਲਾਈਨ ਨਹੀਂ ਹੋਵੇਂਗਾ। ਤਾਂ ਸਨੀ ਮਾਲਟਨ ਦੇ ਮੂਸੇਵਾਲੇ ਦੇ ਕਿਹੜੇ ਬੋਲ ਸਨੀ ਮਾਲਟਨ ਨੂੰ ਯਾਦ ਆਉਂਦੇ? ਸਨੀ ਮਾਲਟਨ ਦੱਸਦਾ ਕਿ ਸਿੱਧੂ ਮੂਸੇਵਾਲੇ ਦੇ ਮੌਤ ਤੋਂ ਬਾਅਦ ਲੋਕ ਮੈਨੂੰ ਪੁੱਛਦੇ, ਤੂੰ ਸੋਸ਼ਲ ਮੀਡੀਆ ਕੁਝ ਪਾ ਕਿਉਂ ਨਹੀਂ ਰਿਹਾ ਸੋਸ਼ਲ ਮੀਡੀਆ ਤੇ? ਮੈਂ ਕਿਵੇਂ ਪਾਉਂਦਾ, ਸਾਡੇ ਘਰ ਦਾ ਬੰਦਾ ਗਿਆ ਸੀ। ਮੈਂ ਇੱਕ ਵਾਰ ਆਪਣਾ ਇੰਟਰਨੈਟ ਬੰਦ ਕਰ ਲਿਆ ਸੀ ਕਿ ਮੈਂ ਇੰਸਟਾਗ੍ਰਾਮ ਨਹੀਂ ਵਰਤਣਾ। ਉਸ ਵੇਲੇ ਸਿੱਧੂ ਮੂਸੇਵਾਲੇ ਦਾ ਫੋਨ ਆਇਆ, ਉਹਨੇ ਕਿਹਾ ਕਿ ਤੂੰ ਇਸ ਤਰੀਕੇ ਨਾਲ ਇੰਟਰਨੈਟ ਬੰਦ ਨਾ ਕਰਿਆ ਕਰ, ਅਸੀਂ ਕਲਾਕਾਰ ਬਣਨਾ ਖੁਦ ਚੁਣਿਆ ਸੀ, ਸਾਨੂੰ ਆਪਣੇ ਸਰੋਤਿਆਂ ਦੇ ਨਾਲ ਜੁੜੇ ਰਹਿਣਾ ਚਾਹੀਦਾ। ਇਹ ਬੋਲ ਕਹਿੰਦਾ ਮੇਰੇ ਕੰਨਾਂ 'ਚ ਕਈ ਵਾਰ ਗੂੰਜਦੇ ਆ। sidhumoosewala ਦੀ ਮੌਤ ਤੋਂ ਬਾਅਦ ਉਹਨਾਂ ਦੇ ਗਾਏ 5 ਗੀਤ ਜਾਰੀ ਹੋਏ ਨੇ। ਲੈਵਲ ਉਹਨਾਂ ਦਾ ਆਖਰੀ ਗੀਤ ਸੀ ਜੋ ਉਹਨਾਂ ਦੇ ਜਿਉਂਦੇ ਜੀ ਮੌਤ ਤੋਂ ਸਿਰਫ 4 ਦਿਨ ਪਹਿਲਾਂ ਰਿਲੀਜ਼ ਕੀਤਾ ਗਿਆ ਸੀ। ਉਹਨਾਂ ਦੀ ਮੌਤ ਤੋਂ ਬਾਅਦ ਪਹਿਲਾ ਗੀਤ ਹਰੀ ਸਿੰਘ ਨਲੂਆ ਦੀ ਵਾਰ ਸੀ ਜੋ 22 ਨਵੰਬਰ 2022 ਨੂੰ ਜਾਰੀ ਕੀਤਾ ਗਿਆ। ਉਹ ਤੋਂ ਬਾਅਦ 7 ਅਪ੍ਰੈਲ 2023 ਨੂੰ ਮੇਰਾ ਨਾਂ ਇਹ ਗੀਤ ਜਾਰੀ ਕੀਤਾ ਗਿਆ। ਚੋਰਨੀ ਗੀਤ ਜੁਲਾਈ 2023 ਦੇ ਪਹਿਲੇ ਹਫ਼ਤੇ ਵਿੱਚ YouTube ਤੇ ਜਾਰੀ ਕੀਤਾ ਗਿਆ। ਉਸ ਤੋਂ ਬਾਅਦ 12 ਨਵੰਬਰ 2023 ਨੂੰ ਇੱਕ ਹੋਰ ਗੀਤ ਵਾਚ ਆਊਟ ਜਾਰੀ ਕੀਤਾ ਗਿਆ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਉਹਦੀ ਸਭ ਤੋਂ ਤਾਜ਼ਾ ਗਾਣਾ ਡ੍ਰਿਪੀ ਇਹ ਫਰਵਰੀ 2024 ਵਿੱਚ ਜਾਰੀ ਕੀਤਾ ਗਿਆ। ਹੁਣ ਇਹ ਜਿਹੜਾ ਨਵਾਂ ਗੀਤ ਹੈ 410, ਇਹ ਤੁਸੀਂ ਸੁਣ ਰਹੇ ਹੋ। ਤਾਂ ਦੋਸਤੋ, ਇਹ ਸੀ ਚੱਕਰ 410 ਗਾਣੇ ਦਾ ਤੇ ਸਨੀ ਮਾਲਟਨ ਨਾਲ ਉਹਦੇ ਰਿਸ਼ਤੇ ਦਾ। ਸੋ ਮਿਲਦੇ ਹਾਂ ਦੋਸਤੋ ਕੋਈ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।